ਸਿੱਖੀ ਹੈ ਕਿ ਸਾਰੀ ਉਮਰ ਮਨ ਸਿੱਖਣ ਵਾਲਾ ਰੱਖਣਾ। ਸਿੱਖੀ ਸਿੱਖਿਆ ਗੁਰ ਵਿਚਾਰ, ਸਿੱਖਣ ਵਾਲਾ ਮਨ।
ਗੁਰ ਵਿਚਾਰ।
ਇਹ ਨਹੀਂ ਮੈਂ ਜਾਣਦਾ, ਮੈਂ ਜਾਣਦਾ, ਮੈਂ ਜਾਣਦਾ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਰੋਮ ਰੋਮ ਕਰਕੇ ਅਸੀਂ ਜਿੰਨਾ ਮਰਜ਼ੀ ਸਿੱਖ ਲਈਏ, ਪਰ ਮਰਦਿਆਂ ਸਮੇਂ ਸਿੱਖਣ ਵਾਲਾ ਕੰਮ ਫੇਰ ਰਹਿ ਜਾਣਾ। ਕੁਛ ਨਾ ਕੁਛ ਸਿੱਖਣ ਤੋਂ ਸਿੱਖਿਆ ਕਦੀ ਪੂਰੀ ਨਹੀਂ ਹੁੰਦੀ ਜ਼ਿੰਦਗੀ 'ਚ।
ਰਹਿ ਜਾਣਾ।
ਜ਼ਿੰਦਗੀ ਪੂਰੀ ਹੋ ਜਾਂਦੀ, ਸਿੱਖਿਆ ਨਹੀਂ ਪੂਰੀ ਹੁੰਦੀ। ਸਭ ਤੋਂ ਵੱਡੀ ਸਿੱਖਿਆ ਗੁਰ ਵਿਚਾਰ। ਸਿੱਖੀ ਸਿੱਖਿਆ ਸਿੱਖਣ ਵਾਲਾ ਬਣ ਕੇ, ਸਿੱਖ ਬਣ ਕੇ ਰਹਿਣਾ।
ਗੁਰ ਵਿਚਾਰ।
ਸਿੱਖਣ ਵਾਲਾ ਹੀ ਸਿੱਖ ਹੈ। ਜਿਹੜਾ ਕਹਿ ਦੇ ਮੈਨੂੰ ਕੋਈ ਲੋੜ ਨਹੀਂ, ਮੈਂ ਬਹੁਤ ਜਾਣਦਾ, ਉਹ ਹਉਮੈ ਬਣ ਗਈ, ਉਹ ਹੰਕਾਰ ਬਣ ਗਿਆ। ਹੰਕਾਰ ਬੰਦੇ ਦੀ ਤਰੱਕੀ ਨਹੀਂ ਹੋਣ ਦਿੰਦਾ। ਜੇ ਤਰੱਕੀ ਹੋ ਜਾਵੇ ਤਾਂ ਮੂੰਹ ਭਰਨੇ ਸੁੱਟਦਾ ਹੰਕਾਰ। ਕਿਸੇ ਨੇ ਸਾਡੇ ਵਿੱਚੋਂ ਅੱਧਾ ਘੰਟਾ ਬਹਿਣਾ, ਕਿਸੇ ਨੇ 1 ਘੰਟਾ ਬਹਿਣਾ, ਕਿਸੇ ਨੇ ਤਿੰਨੇ ਦੀਵਾਨ ਸੁਣਨੇ, ਕਿਸੇ ਨੇ ਇੱਕੋ ਹੀ ਸੁਣਨਾ, ਕਿਸੇ ਨੇ ਸੁਣਨਾ ਹੀ ਨਹੀਂ, ਆਉਣਾ ਹੀ ਨਹੀਂ, ਆਪਣੀ ਹੈਂਕੜ ਵਿੱਚ, ਆਪਣੀ ਅਕਲ ਵਿੱਚ ਘਰੇ ਹੀ ਬੈਠੇ ਰਹਿਣਾ। ਕੀ ਲੋੜ ਹੈ ਜਾਣ ਦੀ, ਕੀ ਲੋੜ ਹੈ ਜਾਗਣ ਦੀ, ਕੀ ਲੋੜ ਹੈ, ਕੀ ਲੋੜ ਹੈ, ਇਹ ਆਪਣੀ ਅਕਲ ਹੈ। ਗੁਰੂ ਨੇ ਨਹੀਂ ਕਿਹਾ ਕੀ ਲੋੜ ਹੈ ਅੰਮ੍ਰਿਤ ਛਕਣ ਦੀ, ਗੁਰੂ ਨੇ ਨਹੀਂ ਕਿਹਾ ਕੀ ਲੋੜ ਹੈ ਨਾਮ ਜਪਣ ਦੀ। ਇਹ ਬੰਦੇ ਦੀ ਆਪਣੀ ਅਕਲ ਹੈ, ਗੁਰੂ ਦੀ ਨਹੀਂ ਹੈ। ਗੁਰੂ ਦੇ ਕੋਲੋਂ ਅਕਲ ਮੰਗਣੀ ਹੈ, ਮੱਤ ਮੰਗਣੀ ਹੈ। ਐਸੀ ਮੱਤ ਦੀਜੈ ਮੇਰੇ ਠਾਕਰ ਸਦਾ ਸਦਾ ਤੁਧ ਧਿਆਈ।
ਤੁਧ ਧਿਆਈ।
ਆਹ ਅਕਲ ਮੰਗਣੀ ਆਪਾਂ ਨੇ। ਜਿਉ ਭਾਵੈ ਤਿਉ ਰਾਖ ਲੈ, ਹਮ ਸਰਣ ਪ੍ਰਭ ਆਏ RAM ਰਾਜੇ, ਹਮ ਭੂਲ ਵਿਖਾੜੇ ਹਰ ਲਾਜ ਰਖਾਏ ਹਮ ਬਾਰਕ।
ਦਿਨਸ ਰਾਤ। ਤੂੰ ਗੁਰ ਪਿਤਾ।
ਐਦਾਂ ਦਾ ਲੈਵਲ ਮਨ ਦਾ ਬਣਾ ਕੇ ਆਉਣਾ ਇੱਥੇ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ।
ਸਮਝਾਏ।
ਜਿਹੜੇ ਕੰਮ ਸਾਡੇ ਸਤਿਗੁਰ ਜੀ ਤੁਹਾਨੂੰ ਚੰਗੇ ਨਹੀਂ ਲੱਗਦੇ, ਸਾਨੂੰ ਸਮਝਾ ਕੇ ਉਸ ਕੰਮਾਂ ਤੋਂ ਮੋੜ ਲਓ। ਜਿਹੜੇ ਕੰਮ ਤੁਹਾਨੂੰ ਚੰਗੇ ਲੱਗਦੇ ਉਹ ਕਰਾਓ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ
ਮਤ ਸਮਝਾਏ।
ਹੁਣ ਖਿਆਲ ਕਰਿਓ, ਜਿਹੜਾ ਆਪ ਕਹਿ ਦੇ ਕਿ ਮੈਨੂੰ ਸਮਝਾਓ, ਇਸ ਤੋਂ ਵੱਡਾ ਸਿੱਖ ਕਿਹੜਾ ਹੈ? ਜਿਹੜਾ ਮੰਨਣ ਵਾਲਾ ਬਣ ਜਾਵੇ, ਜਿਹੜਾ ਸਿੱਖਣ ਵਾਲਾ ਜਿਹੜਾ ਆਪ ਕਹੇ ਜੀ ਸਾਨੂੰ ਸਮਝਾਓ।
ਬਣ ਜਾਵੇ,
ਨਹੀਂ ਤਾਂ ਬੰਦਾ ਕਹਿੰਦਾ ਮੈਂ ਆਪੇ ਬਥੇਰਾ ਕੁਝ ਜਾਣਦਾ, ਮੈਨੂੰ ਪਤਾ। ਸੋ ਸਾਧ ਸੰਗਤ, ਸਤ ਸੰਗਤ ਕੀ ਹੈ? ਸਕੂਲਾਂ ਦੇ ਗੇਟ ਤੇ ਲਿਖਿਆ ਹੁੰਦਾ, ਸਿੱਖਣ ਲਈ ਆਓ ਤੇ ਸੇਵਾ ਲਈ ਜਾਓ।
ਜਾਓ।
ਜੇ ਸਿੱਖਣਾ ਬਣ ਜਾਵੇ ਗੁਰੂ ਨਾਨਕ ਦੀ ਖੁਸ਼ੀ ਹੈ, ਜੇ ਸੇਵਾ ਬਣ ਜਾਵੇ ਗੁਰੂ ਨਾਨਕ ਦੀ ਖੁਸ਼ੀ ਹੈ।
ਸੇਵਾ ਤੋਂ ਵੀ ਅੱਜ ਬਹੁਤ ਦੂਰ ਚਲ ਗਈ ਦੁਨੀਆ ਤੇ ਸਿੱਖਣ ਤੋਂ ਵੀ ਬਹੁਤ ਦੂਰ ਚਲ ਗਈ। ਤੋ ਸਿੱਖਣ ਵੱਲ ਜੇ ਗੁਰੂ ਅੰਗਦ ਦੇਵ ਜੀ ਆਏ, ਸਿੱਖਦਿਆਂ ਸਿੱਖਦਿਆਂ ਹੀ ਗੁਰੂ ਬਣ ਗਏ। ਜੇ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਕੋਲ ਆਏ ਤੇ ਸਿੱਖਦਿਆਂ ਸਿੱਖਦਿਆਂ ਹੀ ਗੁਰੂ ਬਣ ਗਏ। ਸਿੱਖਣ ਵਾਲੇ ਦੀ ਤਰੱਕੀ ਹੈ। ਜਿਹੜਾ ਆਪਣੇ ਆਪ 'ਚ ਮੈਂ ਸਿੱਖ ਗਿਆ, ਮੈਂ ਸਿੱਖਿਆ, ਉਹ ਮੈਂ ਜੋਗਾ ਹੀ ਰਹਿ ਜਾਂਦਾ। ਗੁਰਬਾਣੀ ਨੇ ਸਾਨੂੰ ਬਹੁਤ ਸਮਝਾਇਆ।